ਕਰੀਂ ਕਿ ਰੱਬ ਤੈਥੋਂ ਕੋਈ ਜ਼ਿਆਦੇ ਦੂਰ ਹੈ। ਭਗਤ ਰਵਿਦਾਸ ਨੇ ਤਾਂ ਇੱਥੇ ਤੱਕ ਕਿਹਾ ਕਿ ਕਹਿ ਰਵਿਦਾਸ ਹਾਥ ਪੈ ਨੇਰੇ, ਤੇਰੇ ਹੱਥਾਂ ਪੈਰਾਂ ਤੋਂ ਵੀ ਰੱਬ ਤੇਰੇ ਨੇੜੇ ਹੈ। ਚਲੋ ਹੱਥ ਵੀ ਹਿਰਦੇ ਨਾਲੋਂ ਖਾਸੇ ਦੂਰ ਨੇ, ਪੈਰ ਵੀ ਹਿਰਦੇ ਨਾਲੋਂ ਖਾਸੇ ਦੂਰ ਨੇ, ਜਿਸ ਹਿਰਦੇ ਵਿੱਚ ਵਾਹਿਗੁਰੂ ਬੈਠਾ ਹੈ। ਤੇ ਗੁਰੂ ਅਰਜਨ ਦੇਵ ਜੀ ਤਾਂ ਕਹਿੰਦੇ ਤੇਰੇ ਤੇ ਰੱਬ ਵਿੱਚ ਪੜਦਾ ਹੀ ਇੱਕ ਹੈ, ਕਿਹੜਾ? ਭਾਂ ਭੀਰੀ ਕੇ ਪਾਤ ਪਰਦੋ। ਤੁਸੀਂ ਪੰਜਾਬ ਵਿੱਚੋਂ ਆਏ ਹੋ, ਭਾਦੋਂ ਦੇ ਮਹੀਨੇ ਭਮੱਖੜ ਜੇ ਨਹੀਂ ਨਿਕਲਦੇ ਹੁੰਦੇ, ਭੰਬੀਰੀਆਂ ਮੱਕੀਆਂ ਦੇ ਉੱਤੇ ਧੁੱਪ ਜੀ ਨਿਕਲੇ ਤੇ ਉਹ ਜਿਹੜੀ ਭੰਬੀਰੀ ਹੁੰਦੀ ਹੈ ਨਾ ਖੇਤਾਂ ਉੱਤੇ ਉੱਡਦੀ, ਜੇ ਉਹਦੇ ਖੰਭ ਨੂੰ ਤੁਸੀਂ ਹੱਥ ਨਾਲ ਫੜ ਲਓ ਨਾ ਗੁਰਮੁਖੋ, ਉਹ ਫੜਦੇ ਸਾਰ ਪਾਊਡਰ ਬਣ ਜਾਂਦਾ, ਇੰਨਾ ਬਰੀਕ ਖੰਭ ਹੁੰਦਾ ਉਹਦਾ। ਇਹ ਜਿਹੜੇ ਫੁੱਲਾਂ ਤੇ ਬੈਠਣ ਵਾਲੇ ਛੋਟੇ ਛੋਟੇ ਤੋਤੇ ਹੁੰਦੇ ਨੇ ਨਾ, ਇਹਨਾਂ ਨੂੰ ਹੱਥ ਨਾਲ ਇਹਦਾ ਖੰਭ ਫੜ ਲਓ, ਬਸ ਸਵਾਹੇ ਰਹਿ ਜੂਗੀ ਹੱਥ ਵਿੱਚ। ਧੰਨ ਗੁਰੂ ਸਾਹਿਬ ਕਹਿੰਦੇ ਬੰਦਿਆ ਤੇਰੇ ਤੇ ਰੱਬ ਵਿੱਚ ਉਹ ਭੰਬੀਰੀ ਦੇ ਖੰਭ ਜਿੰਨਾ ਹੀ ਪੜਦਾ ਹੈ। ਭਾਂ ਭੀਰੀ ਕੇ ਪਾਤ ਭਰ ਦੋ, ਪਰ ਪਰਦੇ ਦੇ ਵਿੱਚ ਇੱਕ ਗੁਣ ਹੈ, ਇਹ ਇੱਕ ਦੂਜੇ ਨੂੰ ਦੇਖਣ ਨਹੀਂ ਦਿੰਦਾ। ਅੱਜ ਕੇ ਆਖੋ ਸਤਿਨਾਮ। ਇਹ ਪਰਦੇ ਦਾ ਗੁਣ ਹੈ। ਤੁਸੀਂ ਕਾਰਟਨ ਕਾਹਤੇ ਲਾਉਂਦੇ ਹੋ ਬਈ? ਅੰਦਰਲੇ ਨੂੰ ਬਾਹਰ ਨਾਲ ਦਿਖੇ, ਚਾਹੇ ਕਿੰਨੇ ਹੀ ਬਰੀਕ ਹੋਵੇ, ਬਾਹਰ ਬੈਠੇ ਨੂੰ ਅੰਦਰ ਨਾ ਦਿਖੇ। ਉਹ ਭੰਬੀਰੀ ਦੇ ਖੰਭ ਜਿੰਨਾ ਹੀ ਮੋਟਾ ਪਰਦਾ ਰੱਬ ਤੇ ਸਾਡੇ ਵਿਚਾਲੇ, ਪਰ ਉਹ ਹੈ ਕਾਹਦਾ ਬਈ? ਕਹੋ ਨਾਨਕ ਹਉ ਮੈਂ ਭੀਤ ਗੁਰ ਖੋਈ। ਉਹ ਭੰਬੀਰੀ ਦੇ ਖੰਭ ਜਿੰਨੀ ਮੋਟੀ ਚੌੜਾਈ ਮੁਟਿਆਈ ਹੀ।